ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਇਸ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ ਤੇ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਕਿਹਾ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਹ- ਛਤਰੀਆਂ ਪਜਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਜੀ।
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਰ ਛੁੱਟ ਗਈ, ਰਾਵੇ ਵਰਦੀ ਲਿਬੜ ਗਈ ਉਹਨਾਂ।
ਅੱਛਾ ਜੀ। ਕੀ ਅ, ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ ਹਾਂ, ਦੱਸਤਾ ਐਸ ਐਚ ਓ ਸਾਹਿਬ ਨੂੰ ਦੱਸਤਾ, ਡਾਕਟਰ ਦੱਸਤਾ ਸਾਰਾ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਨਹੀਂ ਕਿ ਫਿਰ ਆਪਾਂ ਤਾਂ ਪਤਾ ਨਹੀਂ ਹੈ ਕਿ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ ਮਤਲਬ ਪੰਜ ਫੁੱਟ ਦਾ।